ਕਈ ਵਾਰ ਐਂ ਹੁੰਦਾ ਵੀ ਦੁਪਹਿਰ ਸਮੇਂ ਰੋਟੀਆਂ ਦਾ ਥੱਬਾ ਬਚਿਆ ਪਿਆ ਹੁੰਦਾ, ਪਰ ਖਾਣ ਲਈ ਕੁਛ ਨਹੀਂ ਹੁੰਦਾ, ਕੋਈ ਸਬਜ਼ੀ ਨਹੀਂ ਹੁੰਦੀ। ਤਾਂ ਅੱਜ ਜਿਹੜੀਆਂ ਬਚੀਆਂ ਹੋਈਆਂ ਰੋਟੀਆਂ, ਉਹਨਾਂ ਦੀ ਮੈਂ ਤੁਹਾਨੂੰ ਕਮਾਲ ਦੀ ਇੱਕ ਰੈਸਪੀ ਦੱਸੂੰਗੀ। ਸਾਰੀਆਂ ਲੇਖੇ ਲੱਗ ਜਾਣਗੀਆਂ, ਸਾਰੀਆਂ ਖਾ ਜਾਣਗੇ ਜਿੰਨੀਆਂ ਵੀ ਰੋਟੀਆਂ ਬਚੀਆਂ ਪਈਆਂ। ਜੇ ਕਦੇ ਕੋਈ ਵੀ ਸਬਜ਼ੀ ਨਹੀਂ ਹੈਗੀ ਤਾਂ ਤੁਸੀਂ ਇਹ ਜਿਹੜੀ ਟਰਾਈ ਕਰ ਸਕਦੇ ਹੋ। ਇਹ ਮੈਂ ਤੁਹਾਨੂੰ ਨਵੀਂ ਚੀਜ਼ ਹੈ ਜਿਹੜੀ ਦੱਸਣ ਲੱਗੀ ਹਾਂ। ਜਿੰਨੀਆਂ ਵੀ ਆਪਣੇ ਕੋਲ ਬੇਹੀਆਂ ਰੋਟੀਆਂ ਪਈਆਂ ਹੁੰਦੀਆਂ, ਜਿਵੇਂ ਸੁਬਾਹ ਵਾਲੀਆਂ ਸ਼ਾਮ ਨੂੰ, ਤਾਂ ਉਹਨਾਂ ਨੂੰ ਇੱਦਾਂ ਤੁਸੀਂ ਸੀਜ਼ਰ ਦੇ ਨਾਲ ਆ ਜਿਹੜਾ ਲੰਬਾ ਲੰਬਾ ਨੂਡਲ ਸ਼ੇਪ ਦੇ ਵਿੱਚ ਕੱਟਣਾ। ਜਿਵੇਂ ਆਪਾਂ ਨੂਡਲ ਖਾਂਦੇ ਹੈਗੇ ਬੱਚੇ ਖੁਸ਼ ਹੋ ਕੇ, ਤਾਂ ਇਹ ਵੀ ਬਿਲਕੁਲ ਬੱਚੇ ਜਿਹੜੇ ਖੁਸ਼ ਹੋ ਕੇ ਖਾਣਗੇ। ਬੱਚਿਆਂ ਨੂੰ ਜਿੰਨੀਆਂ ਮਰਜ਼ੀ ਰੋਟੀਆਂ ਤੁਸੀਂ ਖਵਾ ਸਕਦੇ ਆ। ਬੱਚਿਆਂ ਨੂੰ ਇਹਦੇ ਨਾਲ ਤੁਸੀਂ ਦੇਸੀ ਘਿਓ ਆ, ਉਹ ਵੀ ਤੁਸੀਂ ਜਿੰਨਾ ਮਰਜ਼ੀ ਖਵਾ ਸਕਦੇ ਹੋ, ਜਿਹੜੇ ਬੱਚੇ ਦੇਸੀ ਘਿਓ ਖਾਣ ਤੋਂ ਨੱਕ ਮਾਰਦੇ ਆ, ਕਿਉਂਕਿ ਬੱਚਿਆਂ ਲਈ ਜਿਹੜਾ ਘਿਓ ਹੈਗਾ ਉਹ ਬਹੁਤ ਜ਼ਰੂਰੀ ਹੁੰਦਾ। ਤਾਂ ਇੱਦਾਂ ਤੁਸੀਂ ਇਸ ਸ਼ੇਪ ਦੇ ਵਿੱਚ ਆ ਜਿਹੜਾ ਇਹ ਜਿੰਨੀਆਂ ਵੀ ਤੁਹਾਡੇ ਕੋਲ ਰੋਟੀਆਂ ਬਚੀਆਂ ਪਈਆਂ, ਉਹਨਾਂ ਨੂੰ ਇੱਦਾਂ ਲੰਬਾ ਲੰਬਾ ਕੱਟ ਲੈਣਾ। ਇੱਦਾਂ ਬਿਲਕੁਲ ਜਿਵੇਂ ਨੂਡਲ ਸ਼ੇਪ ਦੇ ਵਿੱਚ ਆਪਾਂ ਇਹਨੂੰ ਕੱਟਣਾ ਹੈਗਾ। ਅਤੇ ਜਿੰਨੀਆਂ ਵੀ ਰੋਟੀਆਂ ਘਰੇ ਬਚੀਆਂ ਪਈਆਂ ਸਾਰੀਆਂ ਸਾਰੇ ਚੱਟ ਜਾਣਗੇ, ਵੱਡੇ ਬੱਚੇ ਕੋਈ ਵੀ ਇਹਨੂੰ ਖਾ ਲੇਗਾ। ਇੱਦਾਂ ਦੀ ਇਹ ਰੈਸਪੀ ਬਣਦੀ ਹੈ। ਇੱਦਾਂ ਤੁਸੀਂ ਇਹਨੂੰ ਕੱਟ ਲੈਣਾ। ਅਤੇ ਇੱਕ ਮੈਂ ਸ਼ਿਮਲਾ ਮਿਰਚ ਲਈ ਹੈ ਅਤੇ ਪਿਆਜ਼ ਲਿਆ। ਸ਼ਿਮਲਾ ਮਿਰਚ ਵੀ ਨਾ ਹੋਵੇ ਤਾਂ ਤੁਸੀਂ ਇਕੱਲਾ ਪਿਆਜ਼, ਟਮਾਟਰ, ਹਰੀ ਮਿਰਚ ਆ ਜਿਹੜੀ ਉਹ ਵੀ ਉਹ ਲੈ ਸਕਦੇ ਆ। ਕਈ ਵਾਰੀ ਸ਼ਿਮਲਾ ਮਿਰਚ ਮੌਕੇ 'ਤੇ ਘਰ ਨਹੀਂ ਹੁੰਦੀ ਤਾਂ ਇਹ ਜ਼ਰੂਰੀ ਨਹੀਂ ਹੈਗਾ, ਪਰ ਆਪਾਂ ਜੇ ਬਿਲਕੁਲ ਟੇਸਟ ਚਾਹੁੰਦੇ ਹਾਂ ਵੀ ਨੂਡਲ ਵਰਗਾ ਬਣੇ, ਤਾਂ ਫਿਰ ਆਪਾਂ ਸ਼ਿਮਲਾ ਮਿਰਚ ਵੀ ਜਿਹੜੀ ਇਹ ਲੈਣੀ ਹੈ। ਇੱਦਾਂ ਬਰੀਕ ਬਰੀਕ ਬਿਲਕੁਲ ਮੈਂ ਕੱਟ ਰਹੀ ਹਾਂ। ਇੱਦਾਂ ਤੁਸੀਂ ਇਹਨੂੰ ਕੱਟਣਾ ਹੈਗਾ ਤਾਂ ਕਿ ਜਿਹੜੀ ਇਹ ਲੁੱਕ ਆ ਉਹ ਵੀ ਵਧੀਆ ਬਣੇ। ਕੱਟਣਾ ਤੁਸੀਂ ਬਿਲਕੁਲ ਸੋਹਣਾ ਸੋਹਣਾ ਕੱਟਣਾ, ਕਿਉਂਕਿ ਪਹਿਲਾਂ ਕਹਿੰਦੇ ਅੱਖਾਂ ਖਾਂਦੀਆਂ ਅਤੇ ਫੇਰ ਆ ਜਿਹੜਾ ਆਪਣਾ ਢਿੱਡ ਆ ਉਹ ਖਾਂਦਾ ਹੈਗਾ, ਮੂੰਹ ਖਾਂਦਾ। ਤਾਂ ਦੇਖਣ 'ਚ ਵੀ ਜਿਹੜੀ ਚੀਜ਼ ਆ ਉਹ ਸੋਹਣੀ ਬਣਨੀ ਚਾਹੀਦੀ ਹੁੰਦੀ ਹੈ। ਅਤੇ ਪਿਆਜ਼ ਆ ਥੋੜ੍ਹਾ ਜਿਹਾ ਉਹਨੂੰ ਤੁਸੀਂ ਲੰਬੀਆਂ ਫਾੜੀਆਂ ਦੇ ਵਿੱਚ ਕੱਟਣਾ। ਪਿਆਜ਼ ਨੂੰ ਜ਼ਿਆਦਾ ਆਪਾਂ ਬਰੀਕ ਨਹੀਂ ਕੱਟਣਾ ਹੈਗਾ, ਲੰਬੀਆਂ ਫਾੜੀਆਂ ਦੇ ਵਿੱਚ ਇੱਦਾਂ ਕੱਟਣਾ ਹੈਗਾ ਤਾਂ ਕਿ ਉਹ ਸਿੰਗਲ ਸਿੰਗਲ ਹੋ ਜੇ। ਇੱਕ ਚਮਚਾ ਸਿਰਫ ਮੈਂ ਸਰ੍ਹੋਂ ਦਾ ਤੇਲ ਲਿਆ, ਮੈਂ ਵੱਡਿਆਂ ਲਈ ਬਣਾ ਰਹੀ ਸੀ। ਜੇ ਤੁਸੀਂ ਬੱਚਿਆਂ ਲਈ ਬਣਾ ਰਹੇ ਆ ਤਾਂ ਇਹਦੀ ਜਗ੍ਹਾ 'ਤੇ ਤੁਸੀਂ 1 ਜਾਂ 2 ਚਮਚੇ ਜਿਹੜਾ ਦੇਸੀ ਘਿਓ ਲੈ ਸਕਦੇ ਆ। ਇਹਦੇ ਨਾਲ ਬੱਚੇ ਦੇਸੀ ਘਿਓ ਵੀ ਖਾ ਲੈਣਗੇ ਅਤੇ ਇਹਦਾ ਟੇਸਟ ਆ ਜਿਹੜਾ ਉਹ ਵੀ ਜ਼ਿਆਦਾ ਵਧੀਆ ਬਣੇਗਾ। ਅਤੇ ਮੈਂ ਜਿਹੜਾ ਉਹ ਸਰ੍ਹੋਂ ਦਾ ਤੇਲ ਲੈ ਰਹੀ ਹਾਂ ਕਿਉਂਕਿ ਵੱਡਿਆਂ ਨੇ ਹੀ ਖਾਣਾ ਹੈਗਾ। ਅਤੇ ਇੱਥੇ ਮੈਂ ਜੀਰਾ ਜਿਹੜਾ ਉਹ ਲੈ ਰਹੀ ਹਾਂ ਅਤੇ ਨਾਲ ਆਪਾਂ ਥੋੜ੍ਹੀ ਜਿਹੀ ਮੇਥੀ ਹੈ ਜਿਹੜੀ ਉਹ ਤੜਕੇ ਦੇ ਵਿੱਚ ਲਵਾਂਗੇ। ਸਰ੍ਹੋਂ ਦੇ ਤੇਲ, ਮਸਟਰਡ ਆਇਲ ਜਿਹੜਾ ਆਪਾਂ ਲੈ ਸਕਦੇ ਹਾਂ, ਰਿਫਾਇੰਡ ਉਹ ਵੀ ਲੈ ਸਕਦੇ ਹਾਂ। ਜਿਨ੍ਹਾਂ ਕੋਲ ਰਿਫਾਇੰਡ ਹੈਗਾ, ਤੁਸੀਂ ਰਿਫਾਇੰਡ ਆ ਜਿਹੜਾ ਉਹ ਵੀ ਤੁਸੀਂ ਇੱਕ ਚਮਚਾ ਜਿਹੜਾ ਉਹ ਲੈ ਸਕਦੇ। ਮੈਂ ਵੱਡਾ ਇੱਕ ਚਮਚਾ ਜਿਹੜਾ ਸਰ੍ਹੋਂ ਦੇ ਤੇਲ ਦਾ ਜਿਹੜਾ ਲਿਆ ਹੈਗਾ। ਇਹਦੇ ਵਿੱਚ ਮੈਂ ਹੁਣ ਮੇਥੀ ਹੈ ਅਤੇ ਜੀਰਾ ਥੋੜ੍ਹਾ ਪਾ ਰਹੀ ਹਾਂ। ਜੀਰਾ ਤੁਸੀਂ ਇਕੱਲਾ ਵੀ ਪਾ ਸਕਦੇ ਹੋ, ਕਲੌਂਜੀ ਪਾ ਸਕਦੇ ਹੋ, ਕੜ੍ਹੀ ਪੱਤਾ ਪਾ ਸਕਦੇ ਆ, ਜੋ ਮਰਜ਼ੀ ਤੁਹਾਡੇ ਕੋਲ ਹੈਗਾ ਉਹ ਤੁਸੀਂ ਪਾ ਸਕਦੇ ਆ। ਇਹ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਇਹੀ ਚੀਜ਼ ਪਾਉਣੀ ਆ। ਹੁਣ ਜੋ ਆਪਾਂ ਸ਼ਿਮਲਾ ਮਿਰਚ ਅਤੇ ਪਿਆਜ਼ ਕੱਟਿਆ ਹੋਇਆ, ਇਹਨੂੰ ਆਪਾਂ ਇਹਦੇ ਵਿੱਚ ਆ ਜਿਹੜਾ ਇਹ ਚੰਗੀ ਤਰ੍ਹਾਂ ਰੋਸਟ ਕਰਨਾ, ਭੁੰਨਣਾ ਹੈਗਾ। 1-2 ਮਿੰਟ ਆ ਜਿਹੜਾ ਉਹ ਚੰਗੀ ਤਰ੍ਹਾਂ ਆਪਾਂ ਇਹਨੂੰ ਆਇਲ ਦੇ ਵਿੱਚ ਭੁੰਨਣਾ। ਆਇਲ ਆ ਜਿਹੜਾ ਕਦੇ ਵੀ ਉਹ ਜ਼ਿਆਦਾ ਨਹੀਂ ਲੈਣਾ, ਵੀ ਉਹ ਬਿਲਕੁਲ ਤਲਿਆ ਤਲਿਆ ਹੀ ਬਿਲਕੁਲ ਬਣ ਜੇ, ਤਾਂ ਉਹ ਤੁਸੀਂ ਇੱਕ ਜਾਂ ਦੋ ਚਮਚੇ ਹੀ ਸਿਰਫ ਲੈਣੇ ਆ। ਜਿਵੇਂ ਚਾਰ ਪੰਜ ਰੋਟੀਆਂ ਹੁੰਦੀਆਂ ਤਾਂ ਉਸ ਹਿਸਾਬ ਨਾਲ ਹੀ ਤੁਸੀਂ ਲੈਣਾ। ਜਿੰਨੀਆਂ ਮਰਜ਼ੀ ਰੋਟੀਆਂ ਇਹਦੇ ਨਾਲ ਆਪਾਂ ਲੇਖੇ ਲਾ ਸਕਦੇ ਹਾਂ। ਕਈ ਵਾਰੀ ਨਾ ਬਹੁਤ ਐਂ ਦਿਲ ਦੁਖੀ ਹੁੰਦਾ ਵੀ ਡੱਬਾ ਭਰਿਆ ਪੂਰਾ ਬਚਿਆ ਪਿਆ ਹੁੰਦਾ, ਤਾਂ ਉਦੋਂ ਵੀ ਤੁਸੀਂ ਇਹ ਰੋਟੀਆਂ ਜਿਹੜੀਆਂ ਸਾਰੀਆਂ ਉਹ ਲੇਖੇ ਲਾ ਸਕਦੇ। ਇਹਦੇ ਨਾਲ ਸਾਰੀਆਂ ਚੱਟ ਜਾਣਗੇ ਸਾਰੇ ਘਰ ਦੇ, ਸਾਰੀਆਂ ਰੋਟੀਆਂ, ਕੋਈ ਵੀ ਇੱਕ ਵੀ ਜਿਹੜੀ ਉਹ ਨਹੀਂ ਬਚੇਗੀ। ਬੱਚੇ ਵੀ ਇਹਨੂੰ ਜਿਹੜਾ ਖੁਸ਼ ਹੋ ਕੇ ਖਾਂਦੇ ਆ ਅਤੇ ਵੱਡੇ ਵੀ ਜਿਹੜਾ ਇਹਨੂੰ ਖੁਸ਼ ਹੋ ਕੇ ਖਾਂਦੇ ਆ। ਅਤੇ ਥੋੜ੍ਹਾ ਜਿਹਾ ਇਹਦੇ ਵਿੱਚ ਨਾ ਮੈਂ ਪੀਜ਼ਾ ਸੌਸ ਆ ਜਿਹੜੀ ਉਹ ਯੂਜ਼ ਕਰ ਰਹੀ ਹਾਂ। ਤੁਸੀਂ ਜੇ ਤੁਹਾਡੇ ਕੋਲ ਕੋਈ ਹੋਰ ਸੌਸ ਹੈਗੀ, ਜਿਵੇਂ ਗਰੀਨ ਚਟਨੀ ਕਈ ਵਾਰੀ ਆਪਾਂ ਉਹ ਵੀ ਤੁਸੀਂ ਲੈ ਸਕਦੇ ਹਾਂ। ਪੀਜ਼ਾ ਸੌਸ ਅਗਰ ਆਪਾਂ ਲਵਾਂਗੇ ਤਾਂ ਬਿਲਕੁਲ ਜਿਹੜਾ ਟੇਸਟ ਹੈਗਾ ਉਹ ਬਿਲਕੁਲ ਹੀ ਨੂਡਲਸ ਵਰਗਾ ਆਏਗਾ ਆਪਾਂ ਨੂੰ। ਅਤੇ ਇਹ ਥੋੜ੍ਹਾ ਲੈ ਕੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦੇਣਾ ਅਤੇ ਫਿਰ ਜਿੰਨਾ ਕੁ ਆਪਾਂ ਸਵਾਦ ਅਨੁਸਾਰ, ਜਿੰਨੀ ਕੁ ਆਪਣੇ ਕੋਲ ਮਾਤਰਾ 'ਚ ਰੋਟੀ ਆ ਹੈ ਨਾ, ਜਿਵੇਂ ਚਾਰ ਪੰਜ ਫੁਲਕੇ ਆ, ਉਸ ਹਿਸਾਬ ਨਾਲ ਜਿਹੜਾ ਨਮਕ ਮਿਰਚ ਆਪਾਂ ਥੋੜ੍ਹਾ ਥੋੜ੍ਹਾ ਇਹਦੇ ਵਿੱਚ ਪਾਉਣਾ ਅਤੇ ਹਲਦੀ ਹੈ ਜਿਹੜੀ ਉਹ ਜ਼ਰੂਰ ਪਾਉਣੀ ਆ, ਕਿਉਂਕਿ ਹਲਦੀ ਨਾਲ ਜਿਹੜਾ ਕਲਰ ਆ ਉਹ ਬਹੁਤ ਸੋਹਣਾ ਆਉਂਦਾ। ਅਤੇ ਥੋੜ੍ਹੀ ਜਿਹੀ ਆਪਾਂ ਹਲਦੀ ਵੀ ਜਿਹੜੀ ਉਹ ਲੈ ਰਹੇ ਹਾਂ। ਹਲਦੀ ਵੈਸੇ ਵੀ ਖਾਧੀ ਚੰਗੀ ਹੁੰਦੀ ਹੈ ਅਤੇ ਇਹ ਜ਼ਰੂਰ ਜ਼ਰੂਰ ਲੈ ਲੈਣਾ। ਅਤੇ ਥੋੜ੍ਹੀ ਚਿੱਲੀ ਫਲੇਕਸ ਆ ਜਿਹੜੀ ਮੈਂ ਲੈ ਰਹੀ ਹਾਂ, ਮੋਟੀ ਜਿਹੜੀ ਆਪਣੀ ਮਿਰਚ ਹੁੰਦੀ ਆ, ਲਾਲ ਮਿਰਚ, ਉਹ ਵੀ ਤੁਸੀਂ ਲੈ ਸਕਦੇ। ਅਤੇ ਇਹਨੂੰ ਆਪਾਂ ਬਾਅਦ 'ਚ ਵੀ ਯੂਜ਼ ਕਰ ਸਕਦੇ ਹਾਂ, ਜੇ ਤੁਹਾਨੂੰ ਘੱਟ ਲੱਗੇ ਨਮਕ ਮਿਰਚ ਤਾਂ ਚਿੱਲੀ ਫਲੇਕਸ ਆ ਜਿਹੜੀ ਉਹ ਆਪਾਂ ਬਾਅਦ 'ਚ ਵੀ ਲੈ ਸਕਦੇ ਹਾਂ। ਅਤੇ ਇਹਨੂੰ 1-2 ਮਿੰਟ ਇੱਦਾਂ ਭੁੰਨ ਕੇ ਅਤੇ ਹੁਣ ਜਿਹੜੀਆਂ ਆਪਾਂ ਲੰਬੀਆਂ ਕੱਟ ਕੇ ਰੋਟੀਆਂ ਰੱਖੀਆਂ ਹੋਈਆਂ, ਉਹ ਆਪਾਂ ਇਹਦੇ ਵਿੱਚ ਪਾ ਕੇ ਇਹਨੂੰ ਮਿਕਸ ਕਰ ਲੈਣਾ। ਅਤੇ ਬਹੁਤ ਹੀ ਇਹ ਟੇਸਟੀ ਰੈਸਪੀ ਹੈ ਜਿਹੜੀ ਉਹ ਬਣ ਕੇ ਤਿਆਰ ਹੋਏਗੀ। ਇਹਨੂੰ ਜ਼ਰੂਰ ਆ ਜਿਹੜਾ ਤੁਸੀਂ ਟਰਾਈ ਕਰਨਾ। ਮੈਂ Veerpal Kaur Sekhon Jaito, ਜਿਨ੍ਹਾਂ ਨੇ ਹਜੇ ਤੱਕ ਪੇਜ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ। ਹੁਣ ਇਹ ਲੰਬੀਆਂ ਲੰਬੀਆਂ ਬਿਲਕੁਲ ਨੂਡਲ ਸ਼ੇਪ ਦੀਆਂ ਜਿਹੜੀਆਂ ਆਪਾਂ ਰੋਟੀਆਂ ਕੱਟ ਕੇ ਰੱਖੀਆਂ ਸੀ, ਉਹਨੂੰ ਇਹਦੇ ਵਿੱਚ ਇੱਦਾਂ ਜਿਹੜਾ ਹੈਗਾ ਮਿਕਸ ਕਰ ਲੈਣਾ। ਬਹੁਤ ਵਧੀਆ ਇਹ ਰੈਸਪੀ ਬਣਦੀ, ਬਿਲਕੁਲ ਤੁਹਾਨੂੰ ਨੂਡਲ ਵਾਲਾ ਜਿਹੜਾ ਟੇਸਟ ਆ ਉਹ ਆਏਗਾ, ਜਿਵੇਂ ਆਪਾਂ ਨੂਡਲ ਬੱਚੇ ਬਾਜ਼ਾਰ 'ਚੋਂ ਲਿਆ ਕੇ ਖਾਂਦੇ ਆ। ਅਤੇ ਨਾਲੇ ਜਿਹੜੇ ਜਦੋਂ ਕੋਈ ਸਬਜ਼ੀ ਨਹੀਂ ਹੁੰਦੀ ਤਾਂ ਇਹਨੂੰ ਤੁਸੀਂ ਬਣਾ ਕੇ ਖਾ ਸਕਦੇ ਆ, ਆਪਦੇ ਬੱਚਿਆਂ ਨੂੰ ਜਿਹੜਾ ਦੇ ਸਕਦੇ ਆ। ਸਾਰੇ ਜਿਹੜੇ ਉਹ ਬਹੁਤ ਖੁਸ਼ ਹੋ ਕੇ ਖਾਣਗੇ। ਜਦੋਂ ਵੀ ਤੁਹਾਨੂੰ ਲੱਗੇ ਤਾਂ ਤੁਸੀਂ ਇਹਨੂੰ ਬਣਾ ਸਕਦੇ ਹੋ, ਕਿਉਂਕਿ ਇਹਦੇ ਵਿੱਚ ਜ਼ਿਆਦਾ ਕੋਈ ਮਿਹਨਤ ਵੀ ਨਹੀਂ ਹੈਗੀ। 2 ਮਿੰਟ 'ਚ ਇਹਨੇ ਪੱਕ ਕੇ ਤਿਆਰ ਹੋ ਜਾਣਾ ਹੁੰਦਾ, ਕਿਉਂਕਿ ਪਿਆਜ਼ ਅਤੇ ਸ਼ਿਮਲਾ ਮਿਰਚ ਆ, ਰੋਟੀਆਂ ਦੇ ਵਿੱਚ ਤਾਂ ਆਪਾਂ ਕੁਛ ਪਕਾਉਣਾ ਹੀ ਨਹੀਂ ਹੁੰਦਾ ਹੈ ਨਾ, ਕਿਉਂਕਿ ਰੋਟੀ ਤਾਂ ਪਹਿਲਾਂ ਹੀ ਆਪਾਂ ਬਣਾਈ ਹੁੰਦੀ ਹੈ, ਪੱਕੀ ਹੁੰਦੀ ਆ। ਤਾਂ ਬਸ ਇਹਨੂੰ ਸਿਰਫ 2 ਮਿੰਟ, ਜਿਵੇਂ ਜਿੰਨੇ ਟਾਈਮ 'ਚ ਮੈਗੀ ਬਣਦੀ ਆ, ਮੈਗੀ ਗੰਦ ਖਾਣ ਨਾਲੋਂ ਹੈ ਨਾ ਤਾਂ ਇਹ 100 ਗੁਣੇ ਵਧੀਆ ਵੀ ਘਰ ਦੀ ਰੋਟੀ ਨੂੰ ਤੁਸੀਂ ਇੱਦਾਂ ਬਣਾ ਕੇ ਆਪਦੇ ਹੱਥੀਂ ਖਾ ਲਓ। ਕੋਈ ਵੀ ਘਰ ਦੀ ਬਣੀ ਚੀਜ਼ ਤਾਂ ਵਧੀਆ ਹੀ ਹੁੰਦੀ ਆ, ਤਾਂ ਇਹ ਮੈਗੀ ਨਾਲੋਂ ਵੀ ਵਧੀਆ ਰੈਸਪੀ ਹੈਗੀ ਆ। ਅਤੇ ਇਹ ਤੁਸੀਂ ਸਾਰਿਆਂ ਨੇ ਜ਼ਰੂਰ ਇਹ ਬਣਾਉਣੀ ਆ ਅਤੇ ਬਾਅਦ ਵਿੱਚ ਮੈਨੂੰ ਵੀ ਕਮੈਂਟ ਕਰਕੇ ਦੱਸਣਾ ਵੀ ਤੁਹਾਡੇ ਵਾਲੀ ਹੈ ਜਿਹੜੀ ਉਹ ਕਿਸ ਤਰ੍ਹਾਂ ਬਣੀ ਸੀ। ਹੁਣ ਗੈਸ ਆ ਜਿਹੜਾ ਉਹ ਆਪਾਂ ਬੰਦ ਕਰ ਦੇਣਾ ਅਤੇ ਇਹਨੂੰ ਆ ਜਿਹੜਾ ਆਪਾਂ ਸਰਵ ਕਰ ਲੈਣਾ। ਜਿੰਨਾ ਮਰਜ਼ੀ ਤੁਸੀਂ ਇਹਨੂੰ ਖਵਾ ਸਕਦੇ ਹੋ ਸਾਰਿਆਂ ਨੂੰ, ਸਾਰੇ ਖੁਸ਼ ਹੋ ਕੇ ਅਤੇ ਸਾਰਿਆਂ ਨੂੰ ਇਹ ਚੀਜ਼ ਆ ਜਿਹੜੀ ਉਹ ਪਸੰਦ ਆਏਗੀ। ਇੱਦਾਂ ਬਿਲਕੁਲ ਇਹਦੀ ਜਿਹੜੀ ਲੁੱਕ ਹੈਗੀ ਆ ਉਹ ਵੀ ਇੱਦਾਂ ਲੱਗੇਗਾ ਜਿਵੇਂ ਲੰਬੇ ਲੰਬੇ ਨੂਡਲ ਹੁੰਦੇ ਆ, ਅਤੇ ਦੇਖਣ 'ਚ ਵੀ ਵਧੀਆ ਹੋਏਗੀ ਅਤੇ ਖਾਣ 'ਚ ਵੀ ਜਿਹੜੀ ਵਧੀਆ। ਇਹਨੂੰ ਪੀਜ਼ਾ ਸੌਸ ਦੇ ਨਾਲ ਆ ਜਿਹੜਾ ਤੁਸੀਂ ਖਾ ਸਕਦੇ ਆ। ਅਤੇ ਨਮਕ ਮਿਰਚ ਆ ਜਿਹੜਾ ਉਹ ਤੁਸੀਂ ਆਪਦੇ ਸਵਾਦ ਅਨੁਸਾਰ ਪਾਉਣਾ, ਜੇ ਬਾਅਦ 'ਚ ਲੱਗੇ ਤਾਂ ਥੋੜ੍ਹੀ ਜਿਹੀ ਚਿੱਲੀ ਫਲੇਕਸ ਆ ਜਿਹੜੀ ਉਹ ਵੀ ਤੁਸੀਂ ਬਾਅਦ ਵਿੱਚ ਆ ਜਿਹੜੀ ਉਹ ਪਾ ਸਕਦੇ ਹੁੰਦੇ ਆ।
ਇਸ ਤਰ੍ਹਾਂ ਜਿੰਨਾ ਕੁ ਤੁਹਾਨੂੰ ਹੈਗਾ ਟੇਸਟ ਦੇ ਅਕੋਰਡਿੰਗ ਹੀ ਜਿਹੜਾ ਨਮਕ ਮਿਰਚ ਆਪਾਂ ਇਹਦੇ ਵਿੱਚ ਪਾਉਣਾ ਹੁੰਦਾ। ਜੇ ਤੁਹਾਨੂੰ ਲੱਗੇ ਘੱਟ ਆ ਤਾਂ ਥੋੜ੍ਹਾ ਜਿਹਾ ਆਪਾਂ ਵੱਧ ਵੀ ਇਹ ਪਾ ਸਕਦੇ ਹਾਂ। ਲੁੱਕ ਦੇਖੋ, ਲੁੱਕ ਕਿੰਨੀ ਇਹਦੀ ਜਿਹੜੀ ਸੋਹਣੀ ਹੈਗੀ ਆ, ਖਾਣ ਨੂੰ ਵੈਸੇ ਹੀ ਦਿਲ ਕਰਦਾ, ਬਹੁਤ ਸੋਹਣੀ ਇਹਦੇ ਵਿੱਚ ਖੁਸ਼ਬੂ ਆਉਂਦੀ ਹੁੰਦੀ ਆ। ਅਤੇ ਸਾਰਿਆਂ ਨੇ ਇਹ ਰੈਸਪੀ ਟਰਾਈ ਕਰਨੀ ਹੈ। ਮੈਂ Veerpal Kaur Sekhon Jaito. ਜਿਨ੍ਹਾਂ ਨੂੰ ਵੀ ਵੀਡੀਓ ਵਧੀਆ ਲੱਗੀ ਹੈ ਤੇ ਵੀਡੀਓ ਨੂੰ ਸ਼ੇਅਰ ਕਰ ਦੇਣਾ ਅਤੇ ਆਪ ਖਾਣਾ, ਖੁਦ ਖਾਣਾ ਅਤੇ ਆਪਦੇ ਬੱਚਿਆਂ ਨੂੰ ਵੀ ਬਣਾ ਕੇ ਜਿਹੜਾ ਉਹ ਜ਼ਰੂਰ ਖਵਾਉਣਾ। ਬਹੁਤ ਵਧੀਆ ਚੀਜ਼ ਆ। ਬਾਕੀ ਜਿਹੜੀਆਂ ਸਾਰੀਆਂ ਰੋਟੀਆਂ ਹੈਗੀਆਂ ਉਹ ਸਾਰੇ ਘਰ ਦੇ ਖਾ ਜਾ ਕਰਨਗੇ। ਬਹੁਤ ਵਧੀਆ ਰੈਸਪੀ ਹੈ। Thank you.